ਮੇਰਾ ਨਾਮ ਦਿਆਲ ਸਿੰਘ ਆ ਜੀ ਰਾਜਾ ਸਾਸੀ ਨਗਰ ਪੰਚਾਇਤ ਤੋਂ ਮੈਂ ਕਾਉਂਸਲਰ ਚੁਣਿਆ ਹੋਇਆ ਆ ਵਾਰਡ ਨੰਬਰ ਮੇਰੀ 13 ਆ ਕੀ ਹੋਇਆ ਤੁਹਾਡੇ ਨਾਲ ਉਸ ਤਾਂ ਜਦੋਂ ਮੀਡੀਆ ਕੋਲ ਤੁਹਾਡੇ ਵੇਖੋ ਜੀ ਪਿਛਲੀ ਮੀਟਿੰਗ ਦੇ ਵਿੱਚ ਸਾਡਾ ਨਾ ਉੱਥੇ ਚੱਲਣ ਡਿਆ ਆ ਬੇਪਰੋਸਗੀ ਪਤਾ ਤੇ ਇਸ ਪ੍ਰਧਾਨ ਦੇ ਵਿਰੁੱਧ ਬੇਪਰੋਸਗੀ ਪਤਾ ਸੀ ਅਸੀਂ ਦਾਸ ਕਾਉਂਸਲਰ ਜਿਹੜੇ ਆ ਇਹਦੇ ਵਿਰੁੱਧ ਜਿਹੜਾ ਮੀਟਿੰਗ ਦੇ ਵਿੱਚ ਹੱਥ ਖੜੇ ਕੀਤੇ ਕਿ ਅਸੀਂ ਤੈਨੂੰ ਪ੍ਰਧਾਨ ਨਹੀਂ ਬਣਦੇ ਉਹ ਨੂੰ ਪਿਛਲੀ ਮੀਟਿੰਗ ਦੇ ਵਿੱਚ ਸਾਡੇ ਸਮਾਜ ਨੂੰ ਮੈਨੂੰ ਨਹੀਂ ਇਕੱਲੇ ਨੂੰ ਕਿਹਾ ਸਾਡੇ ਸਮਾਜ ਨੂੰ ਕਿਉਂਕਿ ਮੈਂ ਚੁੜਿਆ ਹੋਇਆ ਨੁਮਾਇੰਦਾ ਹਾਂ ਲੋਕਾਂ ਦਾ ਉਹ ਸਾਰੇ ਸਮਾਜ ਨੂੰ ਇਹਨੇ ਕਿਹਾ ਕਿ ਤੁਸੀਂ ਉਸ ਕੌਮ ਚੋਂ ਆਉਂਦੇ ਜੇ ਜਿਸ ਕੌਮ ਦੇ ਵਿੱਚ ਉਹ ਬਕਾਊ ਲੋਕ ਹੁੰਦੇ ਆ ਪਰ ਸਾਡੀ ਕੌਮ ਜਿਹੜੀ ਉਹ ਬਹਾਦਰਾਂ ਦੀ ਕੌਮ ਆ ਮੈਨੂੰ ਉਸ ਬਹੁਤ ਮਾੜਾ ਲੱਗਾ ਲਾਜ ਤੇ ਇਹਨੇ ਬੰਦੇ ਨੇ ਜਿਹੜੇ ਆ ਦੂਸਰੀ ਵਾਰ ਦੂਸਰੀ ਵਾਰਾਂ ਮੀਟਿੰਗ ਹੋਈ ਅੰਦਰ ਇਹਨੇ ਵੀਡੀਓ ਬਣਾਈਆਂ ਸਾਡੀਆਂ ਚੋਰੀ ਸਾਨੂੰ ਪਤਾ ਵੀ ਨਹੀਂ ਸਾਡੀਆਂ ਵੀਡੀਓ ਬਣ ਰਹੀਆਂ ਇਨੇ ਸਾਹਮਣੇ ਬੈਠ ਕੇ ਸਾਡੀਆਂ ਵੀਡੀਓ ਬਣਾਈਆਂ ਵੀ ਵੀਡੀਓ ਬਣਾਉਣ ਤੋਂ ਬਾਅਦ ਇਨੇ ਸ਼ਾਮ ਨੂੰ ਸ਼ਰਾਬ ਪੀ ਕੇ ਸੋਸ਼ਲ ਮੀਡੀਆ ਤੇ ਸਾਨੂੰ ਗਾਣਾ ਲਾਤਾ ਸਾਡੀਆਂ ਫੋਟੋਆਂ ਤੇ ਸਾਲੇ ਦੱਲੇ ਇਸ ਤਰ੍ਹਾਂ ਦੇ ਲਫ਼ਜ਼ਾਂ ਦੇ ਨਾਲ ਜਿਹੜਾ ਆ ਉਹ ਅੱਜ ਵੀ ਸੋਸ਼ਲ ਮੀਡੀਆ ਤੇ ਵੀਡੀਓ ਭਜੀਆਂ ਫਿਰਦੀਆਂ ਜੀ ਉਹ ਸਾਰੀਆਂ ਵੀਡੀਓ ਜਿਹੜੀਆਂ ਆ ਇਨੇ ਜਿਹੜੀਆਂ ਦੂਸਰੀ ਵਾਰ ਤੀਸਰੀ ਵਾਰ ਨੇ ਜਿਹੜੀ ਆ ਸਾਡੇ ਸਮਾਜ ਨਾਲ ਗਲਤੀ ਕੀਤੀ ਹੈ ਮੇਰੇ ਇਕੱਲੇ ਨਾਲ ਨਹੀਂ ਮੈਂ ਨਹੀਂ ਮੰਨਦਾ ਮੇਰੇ ਇਕੱਲੇ ਨਾਲ ਜੇ ਮੇਰੇ ਨਾਲ ਇਕੱਲੇ ਨਾਲ ਹੋਈ ਹੁੰਦੀ ਅੱਜ ਮੇਰੇ ਨਾਲ ਸਮਾਜ ਨਾਲ ਖੜਦਾ ਏਡੀ ਤਰੋਂ ਲੁਧਿਆਣੇ ਤੋਂ ਭਾਜੀ ਹਰੀ ਨਾ ਆਉਂਦੇ ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿੰਨੀ ਛੇਤੀ ਹੁੰਦਾ ਆ ਇਸ ਤੇ ਬੰਦ ਦੀ ਕਰਾਰ ਕਾਰਵਾਈ ਐਸੀ ਧਾਰਾ ਜਿਹੜੀਆਂ ਲੱਗਦੀਆਂ ਆ ਕਿਉਂਕਿ ਕਾਨੂੰਨ ਹੁਣੇ ਸੁਪਰੀਮ ਕੋਰਟ ਦੇ ਵਿੱਚ ਵਿੱਚੋਂ ਆਇਆ ਕਿ ਜੇ ਕੋਈ ਸੋਸ਼ਲ ਮੀਡੀਆ ਤੇ ਵੀ ਕਿਸੇ ਨੂੰ ਗਾਲ ਕੱਢਦਾ ਤੇ ਪਰਚਾ ਉੱਤੇ ਐਸੀ ਐਕਟ ਅਧੀਨ ਹੋਣਾ ਆ ਮੇਰੀ ਤੁਹਾਡੇ ਗਾੜੀ ਵੀ ਬੇਨਤੀ ਐ ਮੀਡੀਆ ਗਾੜੀ ਵੀ ਮੈਨੂੰ ਇਨਸਾਫ ਲੈ ਕੇ ਦਿੱਤਾ ਜਾਵੇ ਮੀਡੀਆ ਨੂੰ ਮੇਰੀ ਬੇਨਤੀ ਆ ਇਹ ਇਹਨੂੰ ਜਿਹੜਾ ਆ ਅਫਸਰਾਂ ਤਾਂ ਕੋਈ ਤੁਸੀਂ ਉਹਨਾਂ ਕੋਲ ਪੁੱਛੋ ਵੀ ਕਿੰਨੇ ਦਿਨਾਂ ਚ ਪਰਚਾ ਕੱਟਿਆ ਜਾਏਗਾ ਤੁਹਾਨੂੰ ਹੱਕ ਹੈ ਜੀ ਆਉਣੇ ਸ਼ਖਸੀਅਤ ਇਹ ਕਿਹੜੀ ਜਾਤਪਾਤ ਦਾ ਹੈ ਵੇਖੋ ਜੀ ਮੈਂ ਤੇ ਜਾਤਪਾਤ ਨੂੰ ਮੰਨਦਾ ਹੀ ਨਹੀਂ ਹਾਂ ਤੁਹਾਡੀ ਗੱਲ ਦੋਲਿਆ ਜੀ ਹਾਂ ਮੈਂ ਤੇ ਜਾਤਪਾਤ ਨੂੰ ਮੰਨਦਾ ਨਹੀਂ ਪਰ ਇਹ ਲੋਕ ਜਿਹੜੇ ਜਿੰਨਾਂ ਦੀ ਧੌਣ 'ਚ ਕਿੱਲਾ ਆ ਇਹ ਜਾਤਪਾਤ ਜਿਹੜੀ ਇਹਨਾਂ ਦੇ ਦਿਮਾਗ 'ਚ ਹੈਗੀਆਂ ਅਸੀਂ ਤੇ ਗੁਰੂ ਮਹਾਰਾਜ ਨੂੰ ਮੰਨਦੇ ਹਾਂ ਅਸੀਂ ਕਿਸੇ ਜਾਤ ਨੂੰ ਮੰਨਦਾ ਹੀ ਨਹੀਂ ਇਹਦਾ ਨਾਂ ਰਵਿੰਦਰ ਸਿੰਘ ਬੱਬੂ ਹੈ ਜੀ ਹਾਂਜੀ ਦਾਸ ਕਾਉਂਸਲਰ ਦੇ ਵਿਰੁੱਧ ਬੇਪਰੋਸ ਕੀਤਾ ਮਤਾਂ ਲਿਆਂਦਾ ਬਾਹਾਂ ਖੜੀਆਂ ਕੀਤੀਆਂ ਜੇ ਕੋਈ ਤਾਂ ਇਹ ਨਗਰਪੰਚਾਇਤ ਰਾਜ ਸਭਾ ਦਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਜਿਹੇ ਸਭਾ ਆਪਣੇ ਹਲਕੇ ਦਾ ਐਮਐਲਏ ਜਾਂ ਆਪਣੀ ਜਿਹੜੀ ਪਾਰਟੀ ਬਣਾਈ ਆ ਥੋੜੇ ਆਮ ਜੀ ਉਹਨਾਂ ਨੂੰ ਮਿਲੇਉ ਨਹੀਂ ਕਿਉਂ ਕਿਉਂਕਿ ਉਹ ਇਕੱਲੇ ਬੰਦੇ ਦੇ ਹੀ ਹੱਕ ਦੇ ਵਿੱਚ ਖੜਦੀ ਆ ਹਮ ਇਸ ਜਰਵਿੰਦਰ ਸਿੰਘ ਬੱਬੂ ਦੇ ਹੱਕ ਜੀ ਕੱਢਦੀ ਆ ਸਾਨੂੰ ਜਾਣ ਦਾ ਫਾਇਦਾ ਕੀ ਹੈ ਐਮਐਲਏ ਸਾਹਿਬ ਹਾਂ ਐਮਐਲਏ ਸਾਹਿਬ ਉਹ ਸਰਕਾਰੀ ਹੈ ਉਥੋਂ ਦਾ ਮੌਜੂਦਾ ਐਮਐਲਏ ਜੀ ਹਾਂ ਜੀ ਇਹ ਤੋਂ ਆਮ ਆਦਮੀ ਪਾਰਟੀ ਦਾ ਐਮਐਲਏ ਨਹੀਂ ਆ ਇਹ ਹੰਤਾਨ ਚਾਰਜ ਉਹ ਕੀ ਮੰਗ ਰਹੇ ਅਸੀਂ ਮੰਗ ਕਰਦੇ ਹਾਂ ਕਿ ਇੱਥੇ ਬਣਦੀ ਕਾਰਵਾਈ ਇਹਨਾਂ ਦੋ ਦਿਨਾਂ ਦੇ ਅੰਦਰ ਅੰਦਰ ਐਸਈ ਐਕਟ ਅਧੀਨ ਇੱਥੇ ਪਰਚਾ ਦਰਜ ਕੀਤਾ ਜਾਵੇ ਜੇ ਨਾ ਪਰਚਾ ਦਰਜ ਕੀਤਾ ਤੇ ਅਸੀਂ ਇਹਨਾਂ ਗਾੜੀ ਬੇਨਤੀ ਕਰਾਂਗੇ ਅਸੀਂ ਆਪ ਤੇ ਕੁਝ ਕਰ ਨਹੀਂ ਸਕਦੇ ਇਹਨਾਂ ਗਾੜੀ ਬੇਨਤੀ ਕਰਾਂਗੇ ਕਿ ਸਾਨੂੰ ਇਨਸਾਫ ਲੈ ਕੇ ਦਿੱਤਾ ਜਾਵੇ ਤੇ ਗੁਰਪ੍ਰੀਤ ਰੌਣ ਹਾਂਜੀ ਆ ਇੱਕ ਨਾ ਬੇਨਤੀ ਕਰਨਾ ਚਾਹੁੰਦਾ ਮਹਿਮਾਨ ਸਾਹਿਬ ਨੂੰ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਕਿ ਮਾਨ ਸਾਹਿਬ ਹਾਰ ਆਇਆ ਬੜਾ ਕੁਝ ਰੋੜ ਕੇ ਲੈ ਗਿਆ ਔਰ ਉਹਦੇ ਨਾਲ-ਨਾਲ ਜਿਹੜੀਆਂ ਤੁਸੀਂ ਲੋਕਾਂ ਦੀਆਂ ਇਹ ਭਾਵਨਾਵਾਂ ਰੋੜੀਆਂ ਨੇ ਉਹਨਾਂ ਦਾ ਵੀ ਧਿਆਨ ਰੱਖੋ ਤੁਹਾਨੂੰ ਇੱਕ ਟਿਪੀਕਲ ਬੰਦਾ ਤੇ ਸੇਵਾ ਕਰਦਾ ਨਜ਼ਰ ਆ ਗਿਆ ਹਾਲਾਂਕਿ ਸੇਵਾ ਤੇ ਹਰ ਇੱਕ ਮਨੁੱਖਤਾ ਦੇ ਕੀਤੀ ਹਰੇਕ ਬੰਦੇ ਨੇ ਹਰ ਕਮਿਊਨਿਟੀ ਨਹੀਂ ਕੀਤੀ ਵੱਧ ਚੜ ਕੀਤੀ ਆ ਲੇਕਿਨ ਖਾਸ ਕਰਕੇ ਤੁਸੀਂ ਹਸਪੀਟਲ ਦੇ ਵਿੱਚ ਹੋਣਾ ਉਹਨੂੰ ਲਾਈਵ ਵੀਡੀਓ ਵਿਖਾਈ ਇਹ ਇੰਨਾ ਭੈਣ ਭਰਾਵਾਂ ਦੀ ਆਵਾਜ਼ ਵੀ ਤੁਹਾਡੇ ਤੱਕ ਪਹੁੰਚਦੀ ਆ ਇਹਨਾਂ ਦੀ ਆਵਾਜ਼ ਸੁਣੋ ਮਾਨ ਸਾਹਿਬ ਇਹਨਾਂ ਲੋਕਾਂ ਨੇ ਇਹਨਾਂ ਆਮ ਲੋਕਾਂ ਦੇ ਸਰੋਹੀ ਤੁਸੀਂ ਅੱਜ ਮੁੱਖ ਮੰਤਰੀ ਬਣੇ ਹੋ ਇਨਾਂ ਦੇ ਬੱਚੇ ਇਨਾਂ ਦੇ ਸੱਥਾਂ 'ਚ ਤੁਸੀਂ ਜਾ ਕੇ ਬੰਦੇ ਰਹੇ ਹੋ ਇਨਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਮਾਨ ਸਾਹਿਬ ਕੱਲੇ ਮਨ ਕੀ ਤੌਲਖ ਜਿਹੜਾ ਬੋਰੀਆਂ ਦੇ ਨਾਲ ਪੈਸੇ ਵੰਡਦਾ ਉਹਦੇ ਨਾਲ ਤੇ ਵੀਡੀਓ ਕਾਲ ਕਰਾ ਕੇ ਵਾਵਾ ਵਾਵਾ ਖੱਟ ਲਈ ਆਪਾਂ ਇਹ ਇਨਾਂ ਭੈਣ ਭਰਾਵਾਂ ਦੀ ਅਸੀਸਾਂ ਦੇ ਪਾਤਰ ਵੀ ਬਣੋ ਇਨਾਂ ਦੇ ਵੀ ਸੁਣੋ ਤੁਸੀਂ ਕਿਰਪਾ ਕਰਕੇ ਹੁਣ ਅਸੀਂ ਵੀ ਦੇਖਦਾਂਗੇ ਕਿ ਤੁਸੀਂ ਕਿੰਨੇ ਕ ਵੀਡੀਓ ਕਾਲ ਦੇ ਨਾਲ ਇਹਨਾਂ ਕਾਉਂਸਲਰਾਂ ਨਾਲ ਗਰੀਬਾਂ ਨਾਲ ਗੱਲ ਕਰਦੇ ਹੋ ਤੇ ਕਿੰਨਾ ਕ ਤੁਸੀਂ ਆਪਣੀਆਂ ਮੰਗਾਂ ਤੇ ਖਰੇ ਉਤਰਦੇ ਹੋ ਨਹੀਂ ਤੇ ਜਿਹੜੇ ਹੜਾਂ ਦੇ ਪਾਣੀ ਦਾ ਬੜਾ ਕੁਝ ਰੋੜ ਕੇ ਲੈ ਗਿਆ ਲੇਕਿਨ ਜਿਹੜੀਆਂ ਇਨੀਆਂ ਭੈਣ ਭਰਾਵਾਂ ਦੀਆਂ ਕਦਰਾਂ ਕੀਮਤਾਂ ਤੇ ਬੇਪਰੋਸੀਆਂ ਤੁਸੀਂ ਰੋੜੀਆਂ ਨਾ ਉਹਦਾ ਅਖ ਮਿਆਜਾ ਤੇ ਮੇਰੇ ਖਾਲ ਨਾਲ ਆਉਣ ਵਾਲੇ ਸਮੇਂ ਫਿਰ ਤੁਹਾਨੂੰ ਭੁਗਤਣਾ ਪੈਣਾ ਨਹੀਂ ਤੇ ਮਜਬੂਰਨ ਤਾ। ਜੀ ਇਹਨਾਂ ਨੂੰ ਬਸ ਇਹ ਰਹਿਣਾ ਨਹੀਂ ਬਸ ਇਹਨਾਂ ਨੂੰ ਇਹ ਵੀਡੀਓ ਬਾਈ ਦਾ ਆਇਆ ਵੀ

ਜੋਦੜੀ ਤੋ ਸਵਾਜਿਹੜੇ ਮਸਲੇ ਜਾਇਆ ਬਾਤ ਇਹਦੇ ਹੀ ਲਾਜੀ ਪੈਨਸ਼ਨ ਲਾਤ ਬਾਜ ਜੀ ਮੈਂ ਬੋਦੈ ਹੋਰ ਕਾ ਵੀ ਇਹ ਬਾ ਕਮਾਉਂ ਕਰਨੇ ਦੀ ਕਰੋਗਾ ਆਪਣੇ ਨਾਲ ਰੋਏ ਲਾ ਹਾਂ ਨਹੀਂ ਪੱਕਿਆ ਥੋੜਾ ਤੁਮੋ ਸਵਾਜ ਦੀ ਸੀ ਕੀ ਮਸਲਾ ਕੀ ਆ ਅਰੇ ਸਵਾ ਦੇ ਨਹਾਲ ਹੋ ਜਾਵੇ ਸਿੱਧਾ ਸੁਧਾਲੇ ਮਾਨੂੰ ਪਾਵੇ ਹੋਰਿਆ ਰਾਜ ਗੇ ਕਰ ਜਾਵੇ ਹਲੋ ਜਾਵੇ ਮਾਤੂ ਸਭੰ ਮਿੱਟੇ ਸੋਟੀ ਸਾਗੀ ਦੇ ਮਾਨੂੰ ਪਾਵੇ ਨਹਾਲ ਹੋ ਜਾਵੇ ਸੱਚ ਸਿਧਾ ਅਰਿੰਦਤ ਜੀ ਤੋਂ ਮੁੜ ਆ ਕੇ ਮਾਹਰ ਕਸ਼ਿਕਰ ਖਾਲਸਾ ਵਾਹਿਗੁਰੂ ਜੀ ਦੇ ਫਤੇ ਦਾਸ ਗਵਿੰਦਰ ਸਿੰਘ ਸੰਤ ਸਭਾ ਦੀ ਸੁਸਾਇਟੀ ਲੁਧਿਆਣਾ ਤੋਂ ਅੱਜ ਪਹੁੰਚੇ ਹੋਏ ਆ ਜੀ ਆਪਣੇ ਸਾਥ ਦੇ ਜੀਸੀ ਸਾਹਿਬਾਂ ਦੇ ਕੋਲ ਇੱਕ ਬੇਨਤੀ ਲੈ ਕੇ ਮੇਰੇ ਨਾਲ ਰਾਜਸਥਾਨ ਹਲਕਾ ਦੇ ਨਗਰ ਪੰਚਾਇਤ ਦੇ ਜਿਹੜੇ ਆ ਕੌਂਸਲਰ ਸਹਿਬਾਨ ਖੜੇ ਨੇ ਜਿਨ੍ਹਾਂ ਨੂੰ ਪਿਛਲੇ ਦਿਨੀ ਇੱਕ ਤੋਂ ਪ੍ਰਤਾਨ ਹੋਏ ਆ ਕੋ ਬੱਬੂ ਵੀ ਸੀ ਉਹਨਾਂ ਨੇ ਜਿਹੜਾ ਵਾ ਬੜੀ ਹੀ ਅਪੱਤੀਜਨ ਸ਼ਬਦ ਬੋਲੇ ਆ ਜਾਤ ਦੇ ਖਿਲਾਫ ਬੋਲਿਆ ਵਾ ਔਰ ਵੀਡੀਓ ਦੇ ਵਿੱਚ ਪਿੱਛੇ ਗਾਣਾ ਲਾ ਕੇ ਦਲੇ ਸ਼ਬਦ ਵਰਤੇ ਆ ਔਰ ਆ ਪਹਿਣਾ ਦੀਆਂ ਕੋਟਮਾਂ ਲਾ ਕੇ ਇਹਨਾਂ ਨੂੰ ਵੀ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀਰ ਔਰ ਇਹ ਮੇਰੇ ਖਿਆਲ ਨਾਲ ਪੰਜਾਬ ਦੇ ਵਿੱਚ ਹੀ ਇੰਦਾ ਦਾ ਹੜ ਆਇਆ ਪਿਆ ਨਹੀਂ ਸ਼ੱਕ ਐਂਟੇ ਇੱਕ ਸੁਧਰਿਤ ਹੋ ਕੇ ਹੜ ਆ ਗਿਆ ਸਭ ਕੁਝ ਢੋਣ ਕੇ ਲਿਆ ਗਿਆ ਲੇਕਿਨ ਇਹ ਜਾਤ ਪਾਤ ਦਾ ਮੋਰ ਜਿਹੜਾ ਬੜੀ ਨਹੀਂ ਪਿਆਰ ਬੋਲਿਆ ਜੀ ਇਹ ਕਿੰਨਾ ਭੈਣ ਭਰਾਵਾਂ ਨੂੰ ਜੇ ਜੇ ਤੱਕ ਕਾਉਂਸਲ ਕਰਦੇ ਆ ਹਾਂਜੀ ਭਾਈ ਸਾਹਿਬ ਪੰਡਾਪ ਦਾਸ ਜੀ ਅੱਜ ਡੀਸੀ ਸਾਹਿਬ ਨੂੰ ਮਿਲਣ ਵਾਸਤੇ ਆਏ ਹੋ ਕਿਸ ਵੇਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸੁਸਾਇਟੀ ਲੁਧਿਆਣਾ ਤੋਂ ਵੀਰ ਜੀ ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਨੂੰ ਇੱਕ ਬੇਨਤੀ ਕਰਨ ਆਏ ਆ ਕਿ ਇਹ ਅੱਜ ਮੇਰੇ ਨਾਲ ਰਾਜਾ ਸਾਸੀ ਹਲਕੇ ਦੇ ਨਗਰ ਕਾਉਂਸਲ ਦੇ ਪੰਚਾਇਤਾਂ ਦੇ ਜਿਹੜੇ ਨੇ ਕਾਉਂਸਲਰ ਸਾਹਿਬਾਨ ਖੜੇ ਨੇ ਔਰ ਉਥੋਂ ਦੇ ਜਿਹੜੇ ਪ੍ਰਧਾਨ ਲਾਏ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਉਹ ਬੱਬੂ ਨੇ ਔਰ ਉਹਨਾਂ ਨੇ ਇਹਨਾਂ ਨੂੰ ਮੀਟਿੰਗ ਦੇ ਦੌਰਾਨ ਅੱਜ ਨਹੀਂ ਪਹਿਲਾਂ ਵੀ ਬੜੀ ਬਾਰ ਬੇਇੱਜ਼ਤ ਕੀਤਾ ਗਿਆ ਅਖੀਰ ਇਹ ਵੀਰ ਨੇ ਮੈਨੂੰ ਰੋ ਰੋ ਕੇ ਵੀਡੀਓ ਬਣਾ ਕੇ ਭੇਜੀ ਜਿਹਦੇ ਵਿੱਚ ਇਹਨਾਂ ਦੱਸਿਆ ਕਿ ਉਹਨਾਂ ਨੂੰ ਆਜ਼ਾਦ ਦੇ ਖਿਲਾਫ ਅਪੱਤੀਜਨਕ ਸ਼ਬਦ ਬੋਲੇਆ ਇਹਨਾਂ ਨੂੰ ਬੇਇੱਜ਼ਤ ਕੀਤਾ ਗਿਆ ਇਹਨਾਂ ਨੂੰ ਵਕਾਊ ਦੱਸਿਆ ਗਿਆ ਕਿ ਤੁਸੀਂ ਮਤਬੀ ਸਿੱਖ ਕੌਮ ਦੇ ਲੋਕ ਜਿਹੜੇ ਵਕਾਊ ਹੋ ਤੁਸੀਂ ਵਕਾਊ ਕੌਮ ਦੇ ਨਮਾਉਂਦੇ ਹੋ ਤੁਸੀਂ ਔਰ ਇਹਨਾਂ ਦੀਆਂ ਫੋਟੋਆਂ ਚੋਰੀ ਇਹਨਾਂ ਦੀ ਵੀਡੀਓ ਬਣਾਈਆਂ ਔਰ ਇਹਨਾਂ ਦੀਆਂ ਵੀਡੀਓ ਬਣਾ ਕੇ ਤੇ ਇਹਨਾਂ ਦੀ ਫੋਟੋ ਬੇਸ ਕਰਕੇ ਨਾਲ ਤੇ ਉਹਨਾਂ ਨੂੰ ਦੱਲੇ ਸ਼ਬਦ ਵਰਤਿਆ ਕਿ ਇਹ ਦੱਲੇ ਹੋ ਤੁਸੀਂ ਸੋ ਅੱਜ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਨ ਆਏ ਆ ਕਿ ਅਜੇ ਤਾਂ ਸਰੰਗੜੇ ਵਾਲਾ ਮਾਮਲਾ ਨਹੀਂ ਠੰਡਾ ਹੋਇਆ ਪਹਿਲਾਂ ਵੀ ਇੱਥੋਂ ਇੱਕ ਆਮ ਆਦਮੀ ਪਾਰਟੀ ਨੇ ਸਰਪੰਚ ਚੁਣਿਆ ਔਰ ਚੁਣੇ ਹੋਏ ਨਿਮੰਦੇ ਜਿਹੜੇ ਆ ਸਾਰੇ ਨਗਰ ਦੇ ਸਾਂਝੇ ਹੁੰਦੇ ਆ ਤੇ ਉਹ ਅਜੇ ਉਹ ਮਸਲਾ ਨਹੀਂ ਸੀ ਠੰਡਾ ਹੋਇਆ ਤੇ ਇਹ ਵਾਲਾ ਮਸਲਾ ਆ ਗਿਆ ਇਸ ਤੋਂ ਪਹਿਲਾਂ ਵੀ ਇੱਕ ਮਸਲਾ ਹੋਰ ਸੀ ਹੁਣ ਇਹ ਜਦੋਂ ਭੈਣ ਭਰਾਵਾਂ ਦੀਆਂ ਗਤੀਵਿਧੀਆਂ ਮੇਰੇ ਤੱਕ ਪਹੁੰਚਦੀਆਂ ਤੇ ਮੈਨੂੰ ਮਜਬੂਰਨ ਐਜ਼ ਗੁਰਸਿੱਖ ਬੋਲਣਾ ਪੈਂਦਾ ਹਾਲਾਂਕਿ ਮੈਂ ਚਾਹੁੰਦਾ ਨਹੀਂ ਆ ਕਿ ਮੈਂ ਗੁਰਸਿੱਖ ਹੋ ਕੇ ਜਾਤ ਪਾਤ ਦੀ ਗੱਲ ਕਰਾਂ ਇਹ ਗੁਰੂ ਸਾਹਿਬ ਦੇ ਸਿਧਾਂਤ ਕਹਿੰਦੇ ਨਹੀਂ ਲੇਕਿਨ ਮਜਬੂਰਨ ਸਾਨੂੰ ਕਰਨਾ ਪੈਂਦਾ ਆ ਪੰਜਾਬ ਦੇ ਵਿੱਚ ਹੜ ਆ ਗਿਆ ਸਭ ਕੁਝ ਰੋੜ ਕੇ ਲੈ ਗਿਆ ਪਰ ਹੰਕਾਰ ਸਾਡਾ ਇਹ ਧੌਣ ਦੇ ਕਿਲੇ ਨਹੀਂ ਸਾਡੇ ਰੋੜ ਕੇ ਲੈ ਕੇ ਜਾ ਸਕੀ ਸੋ ਇਹ ਸਾਡੀਆਂ ਭੈਣਾਂ ਨੂੰ ਦਲੇ ਸ਼ਬਦ ਵਰਤਿਆ ਗਿਆ ਸਾਡੇ ਵੀਰਾਂ ਨੂੰ ਦਲੇ ਸ਼ਬਦ ਵਰਤਿਆ ਗਿਆ ਸਾਡੇ ਸਮਾਜ ਨੂੰ ਆਏ ਦਿਨ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਾ ਉਹ ਟਾਰਗੇਟ ਕੀਤਾ ਜਾ ਰਿਹਾ ਸੋ ਕਿਰਪਾ ਕਰਕੇ ਅਸੀਂ ਬੇਨਤੀ ਕਰਨ ਆਏ ਆ ਜੇਕਰ ਦੋ ਦਿਨ ਦਾ ਸਮਾਜ ਦੀ ਸੀ ਸਭ ਨੂੰ ਕਿਹਾ ਸੀ ਜੀ ਅੱਜ ਸ਼ਨੀਵਾਰਾ ਕੱਲ ਐਤਵਾਰਾ ਸੋਮਵਾਰ ਦਾ ਦਿਨ ਅਸੀਂ ਇਹਨਾਂ ਨੂੰ ਫਾਲਤੂ ਦਿੰਨੇ ਆ ਨਹੀਂ ਤੇ ਮੰਗਲਵਾਰ ਜਿਹੜਾ ਵਾ ਵੱਡੇ ਲੈਵਲ ਤੇ ਮੈਂ ਆਪਣੇ ਸਮਾਜ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗਾ ਉਹ ਪਹੁੰਚਦੇ ਵੀ ਆ ਤੇ ਜਿੱਦਾਂ ਸਰਾਂਗੜੇ ਦੇ ਵਿੱਚ ਇਕੱਠ ਹੋਇਆ ਸੀ ਇਸ ਤੋਂ ਦੁੱਗਣਾ ਇਕੱਠ ਆਪਾਂ 에ਰਪੋਰਟ ਰੋਡ ਜਾਮ ਕਰਾਂਗੇ ਫਿਰ ਉਹਦੇ ਵਿੱਚ ਸਾਨੂੰ ਪ੍ਰਸ਼ਾਸਨ ਨਾਲ ਕਹਵੇ ਕਿ ਇੱਥੇ ਕੋਈ ਸਰਕਾਰੀ ਡਿਊਟੀਆਂ ਲੱਗੀਆਂ ਨੇ ਜਾਂ ਵਿਘਨ ਪਾਉਂਦੇ ਆ ਕੁਝ ਵੀ ਭਾਵੇਂ ਜਿਹੜਾ ਵੀ ਇਹਨਾਂ ਨੇ ਕੋਈ ਸਾਡੇ ਸ਼ੱਤਤ ਕਰਨਾ ਪਰ ਸ਼ਰੀਆਮ ਕਰ ਸਕਦਾ ਅਸੀਂ 19 ਦਿਨ ਤੱਕ ਉੱਠਣਾ ਨਹੀਂ ਹੈ ਜਿੰਨੀ ਦੇਰ ਤੱਕ ਉਹ ਵੀਰ ਤੇ ਕਾਰਵਾਈ ਨਹੀਂ ਹੁੰਦੀ ਤੇ ਜਿੰਨੀ ਦੇਰ ਤੱਕ ਸਾਡੇ ਮਸਲੇ ਹੱਲ ਨਹੀਂ ਹੁੰਦੇ ਨਹੀਂ ਕਿੰਨਾ ਦੇਰ ਤੋਂ ਪੇ ਜਿਹੜੇ ਸਾਡੇ ਨੇ ਚ ਬੜਾ ਵੱਡਾ ਮਾਮਲਾ ਸਾਹਮਣੇ ਆਇਆ ਉਹ ਵੀ ਰਾਜ ਸਾਥੀ ਦਾ ਹਲਕਾ ਇਹ ਵੀ ਰਾਜ ਸਾਥੀ ਦਾ ਲੱਗ ਗਿਆ ਕਿੱਲਾ ਪੇ ਲੱਗੇ ਰਾਮ ਦਾ ਇਹ ਲੱਗਦਾ ਨਹੀਂ بار بار ਜਿਹੜੇ ਆਮ ਆਦਮੀ ਪਾਰਟੀ ਦੇ ਸਥਾਨ ਜਿਹੜੇ ਵਰਕਰ ਮੇਰੇ ਸੰਬੰਧ ਨੇ ਉਹਨਾਂ ਵੱਲੋਂ ਹੀ ਚੋਸ ਦਾ ਜਾਤੀ ਸੂਜੇ ਗੱਲਾਂ ਕੀਤੀਆਂ ਦੀਆਂ ਨੇ ਦੋ ਚੀਜ਼ਾਂ ਇਹਦੇ ਚ ਮੈਂ ਆਮ ਆਦਮੀ ਪਾਰਟੀ ਦਾ ਦੋਸ਼ ਨਹੀਂ ਮੰਨ ਸਕਦਾ ਪਾਰਟੀ ਨੇ ਕਦੇ ਵੀ ਕਹਿੰਦੀ ਕਿਸੇ ਨੂੰ ਕਿਸੇ ਨੇ ਮੈਨਾਂ ਤਰਨ ਨਹੀਂ ਕਹਿੰਦੀ ਕਿ ਤੁਸੀਂ ਗਲਤ ਕਰੋ ਲੇਕਿਨ ਪਾਰਟੀ ਦੇ ਜਿਹੜੇ ਪਿੰਡਾਂ ਦੇ ਵਿੱਚ ਇਹ ਮੈਂ ਕਹਿੰਨਾ ਵੀ ਬੇਸਮਝੀ ਦੇ ਨਾਲ ਅਨਪੜ ਲੋਕ ਅੱਗੇ ਲਾਏ ਨਾ ਇਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਨੂੰ ਦੇਖਣਾ ਪੈਣਾ ਵੀ ਇਹ ਛੋਟੇ ਲੈਵਲ ਤੇ ਆਮ ਬੰਦੇ ਨਾਲ ਵਿਰਹਾ ਕੀ ਕਰਦੇ ਆ ਇਹ ਇੱਥੇ ਸਰਕਾਰਾਂ ਪਹਿਲੀਆਂ ਵੀ ਬੜੀਆਂ ਆਈਆਂ ਨੇ ਕਦੇ ਇਹਨਾਂ ਦਾ ਕਦੇ ਸੁਣਿਆ ਸੀ ਤੁਸੀਂ ਕਿਤੇ ਮਾਮਲਾ ਬਹੁਤ ਘੱਟ ਰੀਅਰ ਲੇਕਿਨ ਆ ਇੱਕ ਜਦੋਂ ਦੀ ਇੱਕ ਭੈਣ ਬੇਸਿਕਲੀ ਟਿਪੀਕਲ ਜਿਹੜੀ ਲਈ ਆ ਨਾ ਅਜਿਹੜੀ ਪਤਾਨੀ ਉਹਦੀਆਂ ਵੀਡੀਓ ਵੀ ਬੜੀਆਂ ਵਨਸਵਨੀਆਂ ਦੇ ਵਾਇਰਲ ਹੁੰਦੀਆਂ ਨੇ ਹੜ ਹੜਾਂ ਦੇ ਵਿੱਚ ਕਰਨਾ ਉਹਨੇ ਕੁਝ ਨਹੀਂ ਆ ਧੱਕਾ ਤੋੜਨਾ ਨਹੀਂ ਸਲਾਵਾ ਫਰੀਦੀਆਂ ਹਾਂਜੀ ਉਹ ਜਦੋਂ ਦੀ ਉਹ ਭੈਣ ਇੱਥੇ ਆਈ ਨਾ ਉਹਨੇ ਬੇੜਾ ਕਰ ਕਰਤਾ ਹਲਕੇ ਦਾ ਮੈਂ ਤੁਹਾਨੂੰ ਸੱਚੀ ਤੇ ਸਪਸ਼ਟ ਗੱਲ ਕਹਾਂ ਔਰ ਉਹਨੂੰ ਕਮ ਸੇ ਕਮ ਦੇਖਣਾ ਚਾਹੀਦਾ ਔਰ ਹਾਈ ਕਮਾਂ ਨੂੰ ਦੇਖਣਾ ਚਾਹੀਦਾ ਕਿ ਅਸੀਂ ਕੋ ਪੜਿਆ ਲਿਖਿਆ ਸੁਚੱਜੇ ਢੰਗ ਦਾ ਬੰਦਾ ਜਿਹੜਾ ਲਈ ਆਪਾਂ ਜਿਹੜਾ ਕਮ ਸੇ ਕਮ ਸਾਨੂੰ ਭਾਈਚਾਰਕ ਸਾਂਝ ਦੇ ਧਰਾਗੇ ਦੇ ਵਿੱਚ ਪਰੋ ਕੇ ਹਰੇਕ ਭੈਣ ਭਰਾ ਨੂੰ ਉਹਦਾ ਬਣਦਾ ਮਾਨ ਸਨਮਾਨ ਦਵੇ ਮੇਰੇ ਭਰਾ ਉਹ ਤੁਹਾਡੇ ਵੱਲੋਂ ਕੀ ਕਾਰਵਾਈ ਹੋਗੀ ਜੇਕਰ ਦੇਖੋ ਸਾਡੇ ਵੱਲੋਂ ਕਾਰਵਾਈ ਕਾਰਵਾਈ ਦਾ ਪ੍ਰਸ਼ਾਸਨ ਨੇ ਕਰਨੀ ਅਸੀਂ ਤਾਂ ਮੰਗ ਲੈ ਕੇ ਆ ਵੀ ਕੋ ਉਸ ਬੰਦੇ ਨੇ ਕਾਨੂੰਨ ਨੂੰ ਹੱਥ ਚ ਲਿਆ ਅਸੀਂ ਆਪਣੇ ਆਪ ਨੂੰ ਅਸਮਰਪਿਤ ਕਰ ਰਹੇ ਹਾਂ ਕਿ ਕਾਨੂੰਨ ਸਾਨੂੰ ਹੱਥਾਂ ਚ ਲੈ ਲੇ ਇਸ ਤੋਂ ਬਾਅਦ ਜੇਕਰ ਕਾਨੂੰਨ ਸਾਨੂੰ ਹੱਥਾਂ ਚ ਨਹੀਂ ਲਏਗਾ ਤਾਂ ਮਜਬੂਰਨ ਸਾਨੂੰ ਕਾਨੂੰਨ ਹੱਥਾਂ ਚ ਲੈਣਾ ਪੈਣਾ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਕਿ 2 ਦਿਨ ਦਾ ਸਮਾਂ ਨਹੀਂ ਤੇ ਇਹ ਜਥੇਬੰਦੀਆਂ ਹੋਰ ਵੀ ਵੱਡੇ ਲੈਵਲ ਤੇ ਆਪਾਂ 에ਰਪੋਰਟ ਰੋਡ ਜਾਮ ਕਰਾਂਗੇ ਅਜੇ ਸਰੰਗੜੇ ਵਾਲਾ ਮਾਮਲਾ ਵੀ ਠੰਡਾ ਨਹੀਂ ਹੋਇਆ ਉਹ ਸਰਪੰਚ ਨੇ ਬਾਰੋ-ਬਾਰ ਜ਼ਮਾਨਤਾਂ ਕਰਵਾ ਲਈਆਂ ਜੇ ਕੋਈ ਅਫਸਰ ਕਿਸੇ ਹੈ ਐਸੀ ਸਮਾਜ ਦੇ ਭੈਣ ਭਰਾ ਦੇ ਹਿੱਕ ਠੋਕ ਕੇ ਉਹਨਾਂ ਦੀ ਮਦਦ ਕਰਦਾ ਆਪਣੇ ਲੈਵਲ ਤੇ ਆਪਣੀ ਡਿਊਟੀ ਨਿਭਾਉਂਦਾ ਤੇ ਉਹਨਾਂ ਦੇ ਉੱਪਰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਉਹਨਾਂ ਨੂੰ ਉਹਨਾਂ ਤੇ ਪੋਲੀਟੀਕਲ ਦਬਾਅ ਪਾਇਆ ਜਾਂਦਾ ਸੋ ਇਹ ਕਦਾ ਚਿਤ ਬਰਦਾਸ਼ਤ ਨਹੀਂ ਹੋਏਗਾ ਜੇਕਰ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨਾਲ ਕਿਸੇ ਕਿਸਮ ਦਾ ਕੋਈ ਵੀ ਅਫਸਰ ਦਬਾਅ ਅਫਸਰ ਦੇ ਉੱਪਰ ਕੋ ਦਬਾਅ ਪਾਏਗਾ ਆਪਾਂ ਉਹ ਅਫਸਰ ਦੇ ਨਾਲ ਵੀ ਇੱਕ ਠੋਕ ਕੇ ਮੇਰੇ ਭਰਾ ਖੜੇ ਆ ਮੇਰੇ ਇੱਧਰ ਲਿਆਓ ਜਾਓ ਪ੍ਰੋਪਰ ਸਰਕਾਰੀ ਪਾਰਟੀ ਦੇ